ਸੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਸਹਾਇ ਵਾਹਿ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਰਤਮ ਭਗਉਤੀ ਸਿਮਰਤੈ ਗੁਰੂ ਨਾਨਕ ਲੰਧਾਰੀ ਫਿਰੰਗਰ ਗੁਰ ਤੇ ਅਮਰਦਾਸ ਹੋਰ ਅਮਨਦਾਸ ਤੇ ਹੋਰ ਵਾਹਿ ਹਰਜਨ ਹਰ ਗੋਬਿੰਦ ਨਾਮ ਸਿਮਰਨੋ ਸ੍ਰੀ ਹਰਿ ਰਾਹੀ ਸ੍ਰੀ ਹਰਿ ਕੁਸ਼ਲ ਧਾਰੀਐ ਜਿਸ ਦਿੱਠੇ ਸਭ ਦੁਖ ਜਾਇ ਤੇਗ ਬਹਾਦਰ ਸਿਹਰਿਆ ਭਰ ਨਾਉ ਨਿਹ ਦਿਆ ਵੀ ਧਾਈ ਸਭ ਥਾਈ ਹੋਏ ਸਭਾਈ ਦਸਵੇਂ ਬਾਦਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਭਾਈ ਦਸਾਂ ਬਾਦਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀ ਦਰਤਾ ਧਿਆਨ ਕਰ ਕੇ ਬੋਲ ਜੀ ਪਿਆਰੀਆਂ ਚੋਹਾਂ ਸਹਿਬਜਾ ਦੀਆਂ ਚਾਲੀਆਂ ਮੁਕਤਿਆਂ ਹੱਜੀਆਂ ਜਪੀਆਂ ਗੱਪੀਆਂ ਜਿਨ੍ਹਾਂ ਨਾਮ ਜਪਿਆ ਵੱਣ ਛਕਿਆ ਦੀਗ ਚਲਾਈ ਦੀਗ ਵਾਹੀ ਦੇਖ ਕੇ ਅਰਬਿਠ ਕੀਤਾ ਨਾ ਪਿਆਰੀਆਂ ਸਤਿਾਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲ ਈ ਜੰਨਾ ਸਿੰਗਾ ਸਿੰਗੜੀਆਂ ਮੈਂ ਧਰਮ ਹੀਤ ਸੀਸ ਦਿੱਤੇ ਬੰਦ ਬੰਦ ਕਟਾਈ ਖੋਪਰੀਆਂ ਲੋਹਾਈਆਂ ਜਰਕੜੀਆਂ ਤੇ ਜੜੇ ਆਰਿਆਂ ਨਾਲ ਚਰਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਰਵਾਸਾਂ ਨਾਲ ਨਿਭਾਈ ਦਿਲਾ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲ ਜੀ ਸਤਿ ਆਕੰਕਾਰ ਸਰਬੱਤ ਗੁਰਦਵਾਰਿਆਂ ਦਾ ਧਿਆਨ ਧਰ ਕੇ ਬੋਲ ਜੀ ਵਾਹਿਗੁਰੂ ਜਤਨੇ ਸਰਬੱਤ ਖਾਲਸਾ ਜੀ ਕੀ ਅਰਗਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਰਾਹੇ ਗੁਰੂ ਰਾਹੇ ਗੁਰੂ ਜਿਤੇ ਆਵੇ ਜਿਤੇ ਆਪਣਾ ਸਭ ਦਾ ਸਰਬ ਸੋਪ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਬਹਾ ਆ ਆਏ ਤਾ ਦੇਵ ਤੇਵ ਫਤੇ ਮਿਰਦ ਕੀ ਬਾਜ ਪੰਤ ਕੀ ਜੀਤ ਸ੍ਰੀ ਸਾਹਿਬ ਜੀ ਸਹੋਏ ਕਾਲ ਸਾਹਿਬ ਜੀ ਕੇ ਬੋਲ ਬਾnde ਬੁੱਲ ਜੀ ਸਰਕਾਰੋ ਚਿੱਕੀ ਦਾਨ ਕੀ ਇਸ ਦਾਨ ਰਹਿਤ ਦਾਨ ਬੀਕ ਦਾਨ ਵਿਸਾਹਾ ਦਾਨ ਪਰੁ ਸਾਧਾਨ ਦਾਨਾ ਸਿਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਸਹਿਬ ਜੀ ਦੇ ਦਰਸ਼ਨ ਇਸ਼ਾਨ ਚੌਂਕੀਆਂ ਧੰਦੇ ਬੁੰਗੇ ਜੁਗ ਜੁਗ ਅਤਲ ਧਰਮ ਦਾ ਜੈਕਾਰ ਗੁਲਬੀ ਸੁਖਾ ਦਾ ਮਨ ਦੀਵਾ ਮਤ ਉੱਤੇ ਮਤ ਦਾ ਰੱਖਾ ਆਪ ਵਾਹੇ ਗੁਰੂ ਏ ਅਕਾਲ ਪੁਰਖ ਬਾਲਤਵੇ ਤਬਾ ਸੁਹਾਇ ਬਤਾਰ ਜੀਓ ਸ੍ਰੀ ਨਰਕਨਾਲ ਦੇਵਤੇ ਹੋਰ ਗੁਰਦੁਆਰੀਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਕੰਤ ਨੋਬ ਛੋੜਿਆ ਗਿਆ ਇਨ੍ਹਾਂ ਦੇ ਖੁੱਲ੍ਹੇ ਦਰਸ਼ਨ ਦਿਵਾਰ ਸੇਵਾ ਸੁਭਾਉ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਕੇਮਾ ਵਾਲਿਆ ਦੇਵਾਨ ਨੇ ਪਾਣਿਆ ਦੇ ਪਾਣ ਨੇ ਉੱਟ ਆਵੇ ਓਨ ਸੱਚੇ ਪਿਕਾ ਵਾਹੀ ਗੁਰੂ ਧੰਨ ਧੰਨ ਗੁਰੂ ਜੋਗ ਅਟਲ ਜਬਰ ਸ਼ਕਤ ਕਸ ਕਬੇ ਮਾਲਕ ਗੁਰ ਕਾ ਗੱਬੀ ਤੇ ਸੁਧਾਈ ਮਾਨ ਗੁਰ ਸ਼ਬਦ ਦੇ ਅਵਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਤੀ ਹੈ ਆਪ ਜੀ ਦੇ ਬਾਣੇ ਅੰਦਰ ਚਾਰ ਪਹਿਰ ਰੈਣ ਪਤੀ ਧੋਈ ਆਇਆ ਚਾਰ ਪਹਿਰ ਦਿਨ ਸੁਖ ਸ਼ਾਂਤੀ ਸਤਿਪਤੀਤ ਪਰਉਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਇਲਾਕੇ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਪਾਵਨ ਵਰਦਾਰਾ ਦੇ ਅੰਦਰ ਆਪ ਜੀ ਦੇ ਸੁੰਦਰ ਸੰਗਾਸਨ ਤਿਆਰ ਹਨ ਕਿਰਪਾ ਕਰੋ ਸੰਗਾਸਨ ਤੇ ਪ੍ਰਕਾਸ਼ ਮਨ ਹੋ ਕਰ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰ ਪਾਵਨ ਭਗਵੰਤਰ ਉਪਦੇਸ਼ ਬਖਸ਼ ਕਰਕੇ ਨਿਹਾਲ ਕਰੋ ਤੁਦਲ ਆਏ ਸੰਗਤੀਆਂ ਹਾਜ਼ਰੀਆਂ ਤਿਲ ਫੁੱਲ ਢਾਵਾ ਸੇਵਾ ਦਾਰ ਪਰਵਾਲ ਕਰਨੀਆਂ ਦਰੋਂ ਘਰੋਂ ਸਿੱਖੀ ਸਦਗੋ ਪਰੂਸਾ ਨਾਮਦਾਨ ਬਖਸ਼ਣਾ ਸੋਧ ਭਾਵਨਾਵਾਂ ਪੂਰੀਆਂ ਕਰਨੀਆਂ ਜਪਰਾ ਸਫਲ ਕਰਨੀ ਪਰਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ਣੀ ਸਰਬੱਤ ਦੇ ਭਾਰਜ ਰਾਸ ਕਰਨੇ ਜੇ ਕਰੋ ਕਿਰਪਾ ਪਾਵਨ ਪਵਿੱਤਰ ਸਰੂਪ ਸੋ ਕਾ ਸਨਾ ਸੁਤਾਨਾ ਤੂ ਪ੍ਰਕਾਸ਼ ਅਸਤਾਨਾ ਤੇ ਲਜਾਨ ਦੀ ਆਖਿਆ ਬਖਸ਼ੋ ਰਸਤੇ ਰਸਤ ਆਪ ਅੰਗ ਸੰਗ ਸੁਹਾਈ ਹੋਣਾ ਸੇ ਪਿਆਰੀ ਮੇਨਾ ਗੁਰਜੀਤ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ